GBM ਦੇ ਵਿੱਚ CISF ਨੂੰ ਦੀਆਂ ਫੋਰਸੇਜ਼ ਲਗਾਉਣ ਦੀ ਹਰੀ ਝੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ ਉਹਨੂੰ ਵਿਡਰੋਅ ਕੀਤਾ ਅੱਜ ਤੋਂ BBMP ਤੋਂ ਅਸੀਂ CISF ਹਟਾ ਦਿੱਤੀ ਹੈ ਜਿਸ ਨਾਲ ਸਰਕਾਰ ਦਾ ਪੈਸਾ ਬਚੇਗਾ ਇਹ ਕਹਿਣਾ ਹੈ ਕੈਬਨਿਟ ਮੰਤਰੀ ਅਮਨ अरोड़ा ਦਾ ਅੱਜ ਸੈਸ਼ਨ ਦੇ ਦੌਰਾਨ BBMP ਨੂੰ ਲੈ ਕੇ ਵੀ ਕਈ ਵੱਡੇ ਫੈਸਲੇ ਲਏ ਗਏ ਨੇ ਉਸ ਨੂੰ ਲੈ ਕੇ ਕੀ ਕਹਿਣਾ ਹੈ ਅਮਨ अरोड़ा ਦਾ ਜ਼ਰਾ ਸੁਣ ਲੈਣਿਆ ਅੱਜ ਪੰਜਾਬ ਦੇ ਨਾਲ ਰਿਲੇਟਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMP ਦੇ ਵਿੱਚ CISF ਦੀਆਂ ਫੋਰਸੇ ਲਗਾਉਣ ਦੀ ਹਰੀ ਚੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ ਉਹਨੂੰ ਵਿਡਰੋਅ ਕੀਤਾ ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਪੁਰ ਕੰਡੀ ਔਰ ਰੰਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਕਟ ਕਰ ਰਹੇ ਨੇ ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ부ਰੇ ਸਰੈਂਡਰ ਕਰਦੀਆਂ ਰਹੀਆਂ ਨੇ ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਅੱਜ ਉਹ ਵਾਪਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਤਿੰਨ ਹੋਰ ਸਟੇਟਾਂ ਜਿਹੜੀਆਂ ਕਹਿੰਦੀਆਂ ਪਾਰਟਨਰ ਸਟੇਟਸ ਨੇ ਹਰਿਆਣਾ ਹਿਮਾਚਲ ਔਰ ਰਾਜਸਥਾਨ ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ ਆ ਬੀਜੇਪੀ 2019 ਦੇ ਵਿੱਚ ਆ ਇਹ ਸਰੈਂਡਰ ਕਰ ਚੁੱਕੀ ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ ਔਰ ਆ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਉਹਨਾਂ ਨੇ ਸਰੈਂਡਰ ਕੀਤਾ ਸੀਗਾ ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪ ਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵੋਚ ਕੀਤਾ ਜਾ ਸਕੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੋਲ ਰੱਪਾ ਪਾਇਆ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਲਾ ਰਹੀ ਹੈ ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਬਾਕੀ ਹੋਰ ਵੀ ਇੰਪੋਰਟੈਂਟ ਜੋ ਬਿਲਜ਼ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਝੰਡੇੜੀ ਔਰ ਰਿਆਤਬਾਰਾ ਪ੍ਰਾਈਵੇਟ ਯੂਨੀਵਰਸਿਟੀ ਨੂੰ ਐਸਟੈਬਲਿਸ਼ ਕਰਨ ਦਾ ਬਿਲ ਇੱਕ ਜੋ ਸ਼ਾਪਸ ਐਸਟੈਬਲਿਸ਼ਮੈਂਟ ਐਕਟ ਲੈ ਕੇ ਆਏ ਜਿਹਦੇ ਵਿੱਚ ਜੋ ਲੇਬਰ ਲਾਅ ਸੀਗੇ ਉਹਨਾਂ ਨੂੰ ਸੌਖਾ ਕੀਤਾ ਗਿਆ ਸਟ੍ਰੀਮਲਾਈਨ ਕੀਤਾ ਗਿਆ ਜਿਹਦੇ ਨਾਲ ਹਜ਼ਾਰਾਂ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਫਾਇਦਾ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਹੋਏਗਾ ਔਰ ਇਸੇ ਤਰੀਕੇ ਕ ਪ੍ਰੀਵੈਂਸ਼ਨ ਆਫ ਕਰੁਐਲਟੀ ਐਕਟ ਔਨ ਐਨੀਮਲਸ ਉਹਲੇ ਅੰਦਾਜ਼ਾ ਰਿਹਾ ਕਿਉਂਕਿ ਆਪਣਾ ਵਿਰਸਾ ਰਿਹਾ ਜੋ ਪਿਛਲੇ ਸਮਿਆਂ ਦੇ ਵਿੱਚ ਜੇ ਤਰੀਕੇ ਦੇ ਨਾਲ ਬਲਦੰਦੀ ਰੇਸਾ ਹੁੰਦੀਆਂ ਨੇ ਉਹ ਸਾਰੇ ਚੀਜ਼ ਨੂੰ ਹੋਰ ਸਟਰੀਮ ਲਾਈਨ ਕਰਨ ਦੇ ਲਈ ਉਹਦੇ ਬਾਰੇ ਐਕਟ ਹੈ ਜਿਹੜਾ ਉਹ ਲਿਆਂਦਾ ਤੇ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਦੇ ਫੈਸਲੇ ਨੇ ਜਿਹੜੇ ਉਹ ਅੱਜ ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ ਇੱਕ ਇੱਕ ਕਰਕੇ ਇੱਕ ਇੱਕ ਕਰਕੇ